ਐਂ ਠੀਕ ਹੈ ਜੀ ਗੱਲ। ਹਾਂਜੀ, ਹਾਂ ਹਾਂ, ਠੀਕ। ਰੱਖ ਲਓ, ਰੱਖ ਲਓ ਜੀ। ਮੈਂ ਇੱਕ ਮਿੰਟ, ਤੁਹਾਨੂੰ ਮੈਂ ਦੱਸਦਾ ਕਿ ਸਾਡੀ ਅਲਾਇੰਸ ਕਲੱਬ ਦੀ ਹੋਈ ਹੈ ਚੋਣ ਹੋਈ ਅੱਜ, ਮੈਂ ਫੇਰ ਕਰਦਾ।
ਤਿੰਨ ਕਵਰ ਤਿੰਨ ਜਣੇ ਲੈ ਲਓ, ਅੱਗੇ ਆ ਜਾਓ, ਤਿੰਨ ਜਣੇ ਲੈ ਲਓ। ਹਾਂਜੀ ਡਾਕਟਰ ਸਾਹਿਬ, ਜਿਹੜੀ ਅੱਜ ਦੀ ਮੀਟਿੰਗ ਹੋਈ ਹੈ ਜੀ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਅਹ ਪੱਤਰਕਾਰ ਸਾਹਿਬ, ਅੱਜ ਅਲਾਇੰਸ ਇੰਟਰਨੈਸ਼ਨਲ ਕਲੱਬ ਦੀ ਸਾਲਾਨਾ ਚੋਣ ਹੋਈ ਹੈ, ਜਿੱਥੇ ਸਰਬਸੰਮਤੀ ਦੇ ਨਾਲ ਡਾਕਟਰ ਫਕੀਰ ਮੁਹੰਮਦ ਜੀ, ਮਾਲਕ ਤੇ ਸੰਚਾਲਕ ਰਿਜ਼ਮ ਹਸਪੀਟਲ ਨੂੰ ਸਾਡਾ ਪ੍ਰਧਾਨ ਚੁਣਿਆ ਗਿਆ ਜੀ ਤੇ ਜਨਰਲ ਸਕੱਤਰ ਦਾ ਅਹੁਦਾ ਡਾਕਟਰ ਸ਼ਿਵਦੇਵ ਸਿੰਘ ਜੀ, ਸੀਨੀਅਰ ਡਾਕਟਰ ਨਿਹਾਲ ਸਿੰਘ ਵਾਲਾ, ਉਹਨਾਂ ਨੂੰ ਦਿੱਤਾ ਗਿਆ। ਕੈਸ਼ੀਅਰ ਸ਼੍ਰੀ ਮਨਪ੍ਰੀਤ ਅਪੋਲੋ ਜੀ ਤੇ ਅ, ਪ੍ਰੈਸ ਸੈਕਟਰੀ ਸ਼੍ਰੀ ਗੁਰਚਰਨ ਸਿੰਘ ਜੀ ਰਾਜੂ ਪੱਤੋ, ਉਹਨਾਂ ਨੂੰ ਸਰਬਸੰਮਤੀ ਨਾਲ ਚੁਣਿਆ ਗਿਆ ਜੀ। ਸਾਰੇ ਹੀ ਕਲੱਬ ਮੈਂਬਰਾਂ ਨੇ, ਸਾਰੇ ਵੀਰਾਂ ਭਰਾਵਾਂ ਨੇ ਇਸ ਚੋਣ ਦੇ ਉੱਤੇ ਸਰਬਸੰਮਤੀ ਤੇ ਸਹਿਮਤੀ ਜ਼ਾਹਰ ਕੀਤੀ ਹੈ ਜੀ।
ਸੋ ਸਾਰਾ ਕਲੱਬ ਦੀਆਂ ਇਸ ਤੋਂ ਪਹਿਲਾਂ ਵਾਲੀਆਂ ਗਤੀਵਿਧੀਆਂ ਤੇ ਆਉਣ ਵਾਲੀ ਕੀ ਰਣਨੀਤੀ ਤਿਆਰ ਕੀਤੀ?
ਅ, ਕਲੱਬ ਪਹਿਲਾਂ ਵੀ ਨਵੇਕਲੇ ਤੇ ਵਿਲੱਖਣ ਕਿਸਮ ਦੇ ਸਮਾਜ ਸੇਵੀ ਕਾਰਜ ਨਿਹਾਲ ਸਿੰਘ ਵਾਲਾ ਇਲਾਕੇ ਦੇ ਵਿੱਚ ਕਰਦਾ ਰਹਿੰਦਾ ਸੀ ਤੇ ਸਮਾਜ ਨੂੰ ਸੇਧ ਦਿੰਦਾ ਰਹਿੰਦਾ ਸੀ। ਭਵਿੱਖ ਦੇ ਵਿੱਚ ਵੀ ਅਸੀਂ ਨਿਵੇਕਲੇ ਤੇ ਵਿਲੱਖਣ ਕਿਸਮ ਦੇ ਅ, ਸਮਾਜ ਸੇਵੀ ਕਾਰਜ ਕਰਕੇ ਸਮਾਜ ਨੂੰ ਸੇਧ ਵੀ ਦੇਵਾਂਗੇ ਤੇ ਸਮਾਜ ਸੇਵਾ ਦੇ ਕਾਰਜਾਂ ਨੂੰ ਵੱਡੀ ਪੱਧਰ ਤੇ ਕਰਾਂਗੇ।
ਇੱਧਰ ਬੁਲਾ ਲਓ। ਡਾਕਟਰ ਸਾਹਿਬ, ਡਾਕਟਰ ਸਾਹਿਬ, ਜਿਹੜੀ ਅੱਜ ਦੀ ਮੀਟਿੰਗ ਹੋਈ, ਤੁਹਾਨੂੰ ਅ, ਸਭ ਤੋਂ ਪਹਿਲਾਂ ਤਾਂ ਮੁਬਾਰਕਾਂ ਜੀ, ਤੁਹਾਨੂੰ ਪ੍ਰਧਾਨ ਚੁਣਿਆ ਗਿਆ ਜੀ, ਤੇ ਇਹਦੇ ਬਾਰੇ ਜਾਣਕਾਰੀ ਦਿਓ। ਅੱਗੇ
ਸਾਲ ਬਾਅਦ ਅਲਾਇੰਸ ਇੰਟਰਨੈਸ਼ਨਲ ਕਲੱਬ ਦੀ ਚੋਣ ਹੁੰਦੀ ਆ। ਅੱਜ ਸਾਲ ਬਾਅਦ ਚੋਣ ਹੋਈ ਆ, ਜਿਹਦੇ ਵਿੱਚ ਮੈਨੂੰ ਅੱਜ ਪ੍ਰਧਾਨ ਥੋਪਿਆ ਗਿਆ।
ਜੀ,
ਪਹਿਲਾਂ ਵੀ ਮੈਂ ਪ੍ਰਧਾਨ ਰਿਹਾ, ਅੱਜ ਤੋਂ ਚੌਦਾਂ ਪੰਦਰਾਂ ਸਾਲ ਪਹਿਲਾਂ ਜਦੋਂ ਸ਼ੁਰੂ ਹੀ ਹੋਈ ਸੀ ਅਲਾਇੰਸ ਕਲੱਬ, ਉਦੋਂ ਸਾਰੇ ਅਸੀਂ ਪਹਿਲੇ ਮੈਂਬਰ ਹਾਂ। ਦੁਬਾਰਾ ਇਹਨਾਂ ਨੇ ਮੈਨੂੰ ਫੇਰ ਪ੍ਰਧਾਨ ਚੁਣਿਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਸਾਰੇ ਮੈਂਬਰਾਂ ਦਾ ਬਹੁਤ ਧੰਨਵਾਦ।
ਇਹ ਕਿੰਨੇ ਸਮੇਂ ਤੋਂ ਕੰਮ ਕਰ ਰਹੀ ਹੈ ਅਲਾਇੰਸ ਇੰਟਰਨੈਸ਼ਨਲ ਕਲੱਬ?
ਮੇਰਾ ਖਿਆਲ ਆ ਵੀ ਜਿਹੜੇ ਨਿਹਾਲ ਸਿੰਘ ਵਾਲੇ ਤਾਂ ਹੋ ਗਏ ਨੇ ਪੰਦਰਾਂ ਸੋਲਾਂ ਸਾਲ ਹੋ ਗਏ ਹੋਣਗੇ।
ਓਕੇ।
ਕਿਵੇਂ ਕਿਵੇਂ?